ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਅੱਜ ਆਪਾਂ ਜੀ ਜਿਹੜੀ ਵੀਡੀਓ ਪਾ ਰਹੇ ਹਾਂ, ਉਹ ਚੁੰਨੀਆਂ ਵਾਲੇ ਸੂਟਾਂ ਦੀ ਪਾ ਰਹੇ ਹਾਂ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਗਲੀ ਨੰਬਰ 2, ਨੇੜੇ ਬੱਸ ਅੱਡਾ, ਦਸਮੇਸ਼ ਨਗਰ। ਤੇ ਅਸੀਂ ਆਲ ਇੰਡੀਆ 'ਚ ਸ਼ਿਪਿੰਗ ਕਰਦੇ ਹਾਂ, ਬਾਹਰਲੀਆਂ ਕੰਟਰੀਆਂ 'ਚ ਵੀ ਕਰਦੇ ਹਾਂ ਜੀ। ਤੇ ਕਿਸੇ ਨੇ ਕੋਈ ਵੀ ਚੀਜ਼ ਮੰਗਵਾਉਣੀ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਥੋਂ ਮੰਗਵਾ ਸਕਦੇ ਆ। ਕੰਮ ਸਾਡਾ ਚਾਹੇ ਛੋਟਾ ਜਿਹਾ, ਪਰ ਸਾਡੇ ਜਿਹੜੇ ਕੰਮ ਹੈ ਉਹ ਪੂਰੇ ਸਾਫ਼ ਸੁਥਰੇ ਆ, ਵੀ ਅਸੀਂ ਜੋ ਕਹਿੰਦੇ ਹਾਂ ਚੀਜ਼ ਵਿੱਚ ਤੁਹਾਨੂੰ ਉਹੀ
ਕੰਮ ਛੋਟਾ ਪਰ ਪ੍ਰੋਡਕਟ ਪਿਓਰ ਨੇ ਤੇ ਡਿਲੀਵਰੀ ਵੀ 100% ਪਿਓਰ ਆ ਜੀ, ਕਿਉਂਕਿ ਕਸਟਮਰ ਸੈਟੀਸਫਾਈ ਹੁੰਦਾ ਆਪਣੀ ਡਿਲੀਵਰੀ ਤੋਂ।
ਆ ਗਿਆ ਜੀ ਆਪਣਾ ਪਹਿਲਾ ਕਲਰ।
ਜੋ ਚੀਜ਼ ਦੇਖੀ ਹੈ ਉਹੀ ਤੁਸੀਂ ਪਾਓਗੇ।
ਇਹ ਪਹਿਲਾਂ ਮਸਲੀਨ ਦੀਆਂ ਕੁੜਤੀਆਂ 'ਚ ਵੇਚੇ ਆਪਾਂ ਨੇ, ਉਹ ਕੱਲ੍ਹ ਵੀ ਵੀਡੀਓ 'ਚ ਪਾਏ ਸੀ ਉਹ ਮੈਂ ਸੂਟ, ਐਵੇਂ ਜਿਹੇ ਡਿਜ਼ਾਈਨ ਹੀ ਉਹਨਾਂ ਦਾ। ਤੇ ਇਹ ਆ ਗਏ ਜੀ ਪਿਓਰ ਕਾਟਨ 'ਚ। ਉਹਦੀ ਕੁੜਤੀ ਥੋੜ੍ਹੀ ਜਿਹੀ ਮਸਲੀਨ ਦੀ ਸੀ ਤੇ ਸਲਵਾਰ ਕਾਟਨ ਦੀ ਸੀ, ਮਸਲੀਨ ਚੁੰਨੀ ਸੀ। ਇਹਨਾਂ ਦੀਆਂ ਚੁੰਨੀਆਂ ਜੀ ਪਿਓਰ ਦੀਆਂ ਤੇ ਇਹ ਲੀਲਾ ਬ੍ਰਾਂਡ ਦੇ ਆ ਜੀ, ਲੀਲਾ ਬ੍ਰਾਂਡ ਦੇ ਸੂਟ ਹੈ, ਪਿਓਰ ਦੀਆਂ ਚੁੰਨੀਆਂ ਨਾਲ ਪਿਓਰ ਕਾਟਨ ਦਾ ਸੂਟ ਹੈ। ਉਹਨਾਂ ਦੀਆਂ ਸੀਗੀਆਂ ਮਸਲੀਨ ਕਾਟਨ ਦੀਆਂ ਚੁੰਨੀਆਂ ਤੇ ਮਸਲੀਨ ਥੋੜ੍ਹੀ ਥੋੜ੍ਹੀ ਮਿਕਸ ਕੁੜਤੀ ਸੀ ਤੇ ਇੱਕ ਸਲਵਾਰ ਕਾਟਨ ਦੀ ਸੀ। ਇਹ ਸਾਰਾ ਕੁਝ ਕਾਟਨ 'ਚ ਹੀ ਆ ਗਿਆ ਜੀ।
ਇਹ ਪਿਓਰ ਕਾਟਨ ਵੀ?
ਹਾਂ, ਇਹ ਪਿਓਰ ਕਾਟਨ ਹੈ। ਆਹ ਇਹਦੀ ਪਲੇਨ ਸਲਵਾਰ ਹੈ। ਡਿਜ਼ਾਈਨ ਦੀਪੂ ਦਿਖਾ ਦੇ। ਗਲੇ ਤੇ ਟਾਈ ਪੱਟੀ ਬਣੀ ਹੈ, ਤੁਸੀਂ ਇਹਨੂੰ ਪੱਟ ਕੇ ਇੱਧਰ ਉੱਧਰ ਵੀ ਕਰ ਸਕਦੇ ਹੋ। ਤੇ
ਥੱਲੇ ਵਰਕ ਤੇ ਲੈਸ ਆ।
ਤੇ ਕਲਰ ਦਾ ਵੀਰੇ ਆਪਾਂ ਨੂੰ ਨਹੀਂ ਪਤਾ ਇਹ ਕੀ ਰੰਗ ਹੈ। ਮੈਨੂੰ ਨਹੀਂ ਪਤਾ ਮੈਂ ਇਹਨੂੰ ਰੰਗ ਨੂੰ ਕੀ ਕਹਾਂ, ਤੁਸੀਂ ਆਪ ਹੀ ਬੁੱਝ ਲਿਓ।
ਆਹ ਸੇ ਲੈਸ ਆ, ਥੋੜਾ ਸਿੱਪੀਆਂ ਜਿਹੀਆਂ ਲੱਗੀਆਂ, ਵਰਕਿੰਗ ਸਿੱਪੀ।
ਇਹਨੂੰ ਕਹਿੰਦੇ ਆ ਜਿਹੜੀ ਆ ਸਿੱਪੀ ਜੀ ਹੈ, ਮੈਨੂੰ ਤਾਂ ਪਤਾ ਨਹੀਂ, ਇਹਨੂੰ ਕਹਿੰਦੇ ਹੈਗੇ
ਸਟੋਨ ਵਰਕ, ਸਟੋਨ ਵਰਕ ਹੁੰਦਾ ਇਹ ਸਿੱਪੀ ਜਿਹੜਾ ਸਟੋਨ ਜਿਹੇ ਲੱਗੇ ਹੋਏ।
ਕਿਹੜਾ ਨਾ, ਇਹਨੂੰ ਕਹਿੰਦੇ ਆ ਸਿਰੋਸ਼ਕੀ ਵਰਕ, ਇਹ ਤੇ ਲਿਖਿਆ ਹੋਇਆ ਸੂਟ ਤੇ।
ਸਰੋਸਕੀ ਵਰਕ ਆ ਹੋਊਗਾ।
ਸਰੋਸ਼ਕੀ ਵਰਕ ਦਾ ਸੂਟ ਹੈ। ਆ ਦੇਖੋ ਜੀ, 2.5 ਮੀਟਰ ਦੀਆਂ ਫੁੱਲ ਪਿਓਰ ਦੀਆਂ ਨਾ ਚੁੰਨੀਆਂ। ਆ ਦੇਖੋ।
ਕੁਆਲਿਟੀ ਦੇ ਆਪਣਾ ਜਿਹੜੇ ਕਸਟਮਰ ਜੀ ਪੱਕੇ ਕਸਟਮਰ ਆਪਣੇ ਜੀ, ਹੈ ਨਾ ਜੀ, ਉਹਨਾਂ ਨੂੰ ਤਾਂ ਆਪਣੀ ਕੁਆਲਿਟੀ ਤੇ ਕੋਈ ਸ਼ੱਕ ਨਹੀਂ। ਜਿਹੜੇ ਕਿ ਨਵੇਂ ਕਸਟਮਰ ਆ, ਉਹਨਾਂ ਨੂੰ ਅਸੀਂ ਕਹਿੰਦੇ ਜੀ ਆਪਣੇ ਕੋਲ ਜਿਹੜੀ ਚੀਜ਼ ਮਿਲੂ 100% ਪਿਓਰ ਮਿਲੂਗੀ, ਕੋਈ ਵੀ 'ਚ ਮਿਲਾਵਟ ਨਹੀਂ ਹੋਊਗੀ। ਜਿਹੜੀ ਚੀਜ਼ 'ਚ ਜੋ ਵੀ ਹੋਊਗਾ ਮਿਕਸ ਹੋਊਗਾ, ਜਿਵੇਂ ਪਹਿਲਾਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਕੋਈ ਮਿਸਲੀਡ ਕੰਟੈਂਟ ਸੀਗੀ, ਮਿਕਸ ਸੀਗੀ, ਤੁਹਾਨੂੰ ਦੱਸਤਾ ਸੀਗਾ ਕੋਈ ਮਿਕਸ ਹੈ ਜੀ। ਇਹ ਆਪਾਂ 100% ਕਾਟਨ ਆ ਤਾਂ 100% ਕਾਟਨ ਹੀ ਨਿਕਲੂ ਆਪਣੀ।
ਇਹ ਬਸ ਕਾਟਨ ਦੇ ਸੂਟ ਆ, ਪਿਓਰ ਦੀਆਂ ਚੁੰਨੀਆਂ ਨਾਲ ਆ ਵੀਰੇ, ਫੁੱਲ ਪਿਓਰ ਦੀਆਂ ਚੁੰਨੀਆਂ ਨਾਲ ਇਹ ਸੂਟ ਹੈ। ਤੇ ਕੀਮਤ ਹੈ ਇਹ ਸੂਟਾਂ ਦੀ ਸਿਰਫ 1120 ਰੁਪਏ।
ਇੰਨਾ ਸਸਤਾ ਮੇਰੇ ਹੁਣ ਕੋਈ ਵੀ ਨਹੀਂ ਦਿੰਦਾ।
ਫੁੱਲ ਪਿਓਰ ਦੀਆਂ ਚੁੰਨੀਆਂ, ਫੁੱਲ ਕਾਟਨ ਦਾ ਸੂਟ ਹੈ, ਲੀਲਾ ਬ੍ਰਾਂਡ ਦਾ ਸੂਟ ਹੈ ਜੀ ਇਹ।
ਆ ਗਿਆ ਨਵਾਂ ਜਿਹਾ ਕਲਰ ਇਹ 'ਚ।
ਇਹ ਵੀ ਕਲਰ ਨਵੇਂ ਆ ਵੀਰੇ, ਸਾਨੂੰ ਕਈ ਵਾਰੀ ਨਾ ਕਲਰਾਂ ਦੇ ਨਾਮ ਨਹੀਂ ਆਉਂਦੇ ਹੁੰਦੇ।
ਦੇਖ, ਇਹ ਵੈਸੇ ਸਾਰੇ ਕਲਰ ਨਵੇਂ ਆ, ਨਾ ਤਾਂ ਤੁਸੀਂ ਇਹਨੂੰ ਗਾਜਰੀ ਕਹਿ ਸਕਦੇ ਹੋ, ਨਾ ਇਹਨੂੰ ਪਿੰਕ ਕਹਿ ਸਕਦੇ ਹੋ।
ਹਾਂਜੀ, ਇਹ ਸਾਰੇ ਕਲਰ ਨਵੇਂ ਆ ਤੇ ਸਲਵਾਰਾਂ ਇਹਨਾਂ ਦੀਆਂ ਪਲੇਨ ਰਹਿਣਗੀਆਂ ਜੀ। ਮਗਰ ਮੂਹਰੇ ਡਿਜ਼ਾਈਨ ਆ ਜੀ ਇਹਨਾਂ ਦੇ ਐਵੇਂ ਬਣਿਆ ਹੋਇਆ।
ਸਾਡੇ ਯੂਨੀਕ ਜਿਹੇ ਕਸਟਮਰ ਲਈ ਅਸੀਂ ਯੂਨੀਕ ਜਿਹੇ ਕਲਰ ਲੈ ਕੇ ਆਉਂਦੇ ਕਿ ਸਾਡੇ ਕਸਟਮਰ ਪਾ ਕੇ ਐਂ ਕਹਿਣ ਕਿ ਹਾਂਜੀ, ਸਾਡੇ ਨਾਲ ਦੀ ਚੀਜ਼ ਕਿਸੇ ਨੇ ਪਾਈ ਨਹੀਂ।
ਹਾਂ ਦੇਖੋ, ਇਹ ਨਵੇਂ ਜਿਹੇ ਸ਼ੇਡ ਆ, ਪ੍ਰਸ਼ਾਦ ਰੰਗਾ ਜਿਹਾ ਕਹਿ ਸਕਦੀ ਹਾਂ ਮੈਂ ਤਾਂ ਬਜਾਈ।
ਜਿਹੜੇ ਕਸਟਮਰ ਐਵੇਂ ਚਾਹੁੰਦੇ ਆ ਕਿ ਸਾਡੀ ਚੀਜ਼ ਥੋੜ੍ਹਾ ਡਿਫਰੈਂਟ ਹੋਵੇ ਹੋਰਾਂ ਨਾਲੋਂ, ਇਹ ਉਹ ਚੀਜ਼ ਹੈ ਜੀ, ਕਿਉਂਕਿ ਇਹਦੇ ਨਾਲ ਦਾ ਕਲਰ ਬਹੁਤ ਰੀਅਰ ਮਿਲੂਗਾ। ਰੀਅਰ ਮਤਲਬ ਬਹੁਤ ਘੱਟ ਆ।
ਫੁੱਲ ਕਾਟਨ ਦੇ ਸੂਟ ਹੈ, 2.5 ਮੀਟਰ ਦੀਆਂ ਪਿਓਰ ਦੀਆਂ ਚੁੰਨੀਆਂ ਜੀ।
ਇਹਨੂੰ ਆਪਾਂ ਬਰਾਊਨ ਵੀ ਨਹੀਂ ਕਹਿ ਸਕਦੇ ਨਾ ਮੰਮੀ?
ਨਾ ਨਾ, ਹੋਰ ਹੀ ਆ ਪੁੱਤ ਸ਼ੇਡ।
ਇਹ ਬਰਾਊਨ ਵੀ ਨਹੀਂ ਹੈਗਾ, ਹੋਰ ਕੋਈ ਉਹੀ ਕਲਰ ਆ ਇਹ।
ਹਲਕਾ ਮਾਊਸ ਟਾਈਪ ਤਾਂ ਕਹਿ ਸਕਦੇ ਕਿ ਮਾਊਸ ਨਹੀਂ ਹੈਗਾ।
ਮਾਸ ਵੀ ਨਹੀਂ ਹੈਗਾ।
ਫੁੱਲ ਪਿਓਰ ਦੀਆਂ ਚੁੰਨੀਆਂ ਵੀਰੇ, 2.5 ਮੀਟਰ ਦੀਆਂ। ਜਿਸ ਭੈਣ ਭਰਾ ਨੂੰ ਚਾਹੀਦੀਆਂ ਲੈ ਸਕਦੇ ਹੋ। ਇਹਦੇ ਵਿੱਚ ਤਿੰਨ ਕਲਰ ਆਏ ਆ ਜੀ। ਕਲਰ ਤਾਂ ਹੁਣ ਦੀਪੂ ਦੱਸ ਨਾ ਦੇਵੇ ਮੇਰਾ ਪਰਦਾ ਚੱਕ ਦੇ, ਚਾਰ ਸੀ।
ਕੋਈ ਬਾਤ ਨਹੀਂ ਬਬੂਆ।
ਸਾਰੇ ਦੀਆਂ ਸਲਵਾਰਾਂ ਪਲੇਨ ਆ ਜੀ। ਕਲਰ ਮੈਂ ਝੂਠ ਬੋਲਿਆ ਗਿਆ, ਚਾਰ ਸੀਗੇ ਬਟ ਇੱਕ ਮੈਂ ਸਿਉਣਾ ਦੇਤਾ।
ਪਰ ਹੁਣ ਤਾਂ ਵਰਕਿੰਗ ਦਾ ਤਿੰਨ ਹੀ ਹੈ ਨਾ।
ਹਾਂ, ਹੁਣ ਇਹ ਮੇਰੇ ਕੋਲੇ ਤਿੰਨ ਨੇ। ਉਹਦਾ ਉਹ ਮੈਨੂੰ ਰੰਗ ਸੋਹਣਾ ਲੱਗਿਆ, ਇੱਕ ਮੈਂ ਸਿਉਣਾ ਦੇਤਾ, ਕਿਉਂਕਿ ਜਦੋਂ ਵੀਡੀਓ 'ਚ ਪਾ ਦਿੰਦੀ ਹਾਂ ਵਿਕ ਜਾਂਦਾ। ਦੀਪਕ ਨੀਚੇ ਦਿਖਾ ਦੇ। ਲੀਲਾ ਬ੍ਰਾਂਡ ਦੇ ਸੂਟ ਹੈ, ਫੁੱਲ ਕਾਟਨ ਦੇ ਹੈ।
ਆਹ ਦੇਖੋ,
1120 ਰੁਪਏ ਦਾ ਸੂਟ ਹੈ ਜੀ, ਸਿਰਫ 1120 ਦਾ, ਨਾਲ ਫੁੱਲ ਪਿਓਰ ਦੀਆਂ ਚੁੰਨੀਆਂ, ਪਲੇਨ ਸਲਵਾਰਾਂ। ਸਾਰੇ ਕਲਰ ਨਵੇਂ ਆ, ਤੁਸੀਂ ਇਹਨੂੰ ਸਰਦਈ ਵੀ ਨਹੀਂ ਕਹਿ ਸਕਦੇ
ਆਪਾਂ ਲੀਲਾ ਬ੍ਰਾਂਡ ਦੇ ਪਹਿਲਾਂ ਹੀ ਵੇਚੇ ਜੀ ਕੱਪੜੇ ਤੇ ਬਹੁਤ ਪੋਜ਼ੀਟਿਵ ਰਿਵਿਊ ਨਿਕਲੇ ਜੀ।
ਕੋਈ। ਹਾਂ, ਬਹੁਤ ਜ਼ਿਆਦਾ ਲੋਕਾਂ ਨੂੰ ਪਸੰਦ ਆਏ। ਆ ਦੇਖੋ ਜੀ, ਖੁੱਲੀਆਂ ਡੁੱਲੀਆਂ 2.5 ਮੀਟਰ ਦੀਆਂ ਚੁੰਨੀਆਂ। ਇਹਨੂੰ ਤੁਸੀਂ ਸਰਦਈ ਵੀ ਨਹੀਂ ਕਹਿ ਸਕਦੇ ਰੰਗ ਨੂੰ। ਇਹਨਾਂ ਦੇ ਸਾਰੇ ਕਲਰ ਨਵੇਂ ਆ, ਬਿਲਕੁਲ ਨਿਊ ਕਲਰ।
ਤੁਹਾਨੂੰ ਦੱਸੀ ਜਾਂਦੇ, ਜਿਹੜਾ ਤੁਸੀਂ ਕਲਰ ਪਾ ਲਿਆ ਸ਼ਾਇਦ ਦੁਬਾਰੇ ਤੁਹਾਨੂੰ ਮਿਲਦਾ ਨਹੀਂ ਤੇ ਹੋਰ ਹੋਰ ਦੇ ਤੁਹਾਨੂੰ ਪਾਏ ਦਿਖਣਾ ਨਹੀਂ ਇਹ ਚੀਜ਼।
ਆਹ ਚੱਲ ਪਏ ਭਾਈ ਕਾਟਨ ਦੇ ਸੂਟ। ਇਹ ਬੀਬੀਆਂ ਕਾਟਨ ਦੇ ਸੂਟ ਮੰਗ ਰਹੀਆਂ ਸੀ, ਕਾਟਨ ਦੀਆਂ ਚੁੰਨੀਆਂ ਵਾਲੇ, ਤੇ ਆਪਾਂ ਲਿਆਏ। ਇਹ ਸੂਟ ਪਊਗਾ ਤੁਹਾਨੂੰ ਸਿਰਫ 725 ਦਾ। ਫੁੱਲ ਕਾਟਨ ਦਾ ਸੂਟ, ਪੂਰਾ ਵਧੀਆ, ਤੇ ਫੁੱਲ ਕਾਟਨ ਦੀ ਚੁੰਨੀ, ਸਲਵਾਰਾਂ ਪਲੇਨ,
ਕਲਰ ਵੀ ਨਵਾਂ ਨਾ,
ਨਿਊ ਜੇ ਕਲਰ।
ਪੰਛੀ ਜਿਹੇ ਕਲਰ ਆ ਕਿ ਦੇਖ ਕੇ ਜੀ ਭੁੱਖ ਜਿਹੀ ਲਹਿੰਦੀ ਆ, ਉਹ ਕਲਰ ਆ ਇਹ ਆਪਣਾ।
ਫੁੱਲ ਕੱਦ ਕਾਠ ਵਾਲੇ ਦੇ ਬਣਨਗੇ, ਮਗਰ ਮੂਹਰੇ ਡਿਜ਼ਾਈਨ ਹੈ ਜੀ। ਆਹ ਬਾਜੂ ਆ ਗਈਆਂ, ਇਹ ਵਾਲੀ ਬਾਜੂ ਹੈ, ਇਹ ਗਲੇ ਦਾ ਕੰਮ ਆ। ਜਿੰਨੀ ਮਰਜ਼ੀ ਚੌੜੀ ਕਮੀਜ਼ ਬਣਾਓ ਤੁਸੀਂ, ਘੱਟੋ ਘੱਟ ਇਹ 25 ਤੋਂ 26 ਇੰਚ ਤਿਆਰ ਕਰ ਸਕਦੇ ਹੋ ਤੁਸੀਂ ਚੌੜਾਈ 'ਚ ਕੁੜਤੀ।
ਤੇ ਬਹੁਤ ਹਲਕਾ ਕੱਪੜਾ ਜੀ।
ਇਹ ਦੇਖੋ, ਮਗਰ ਮੂਹਰੇ ਡਿਜ਼ਾਈਨ ਆ ਇਹਦੇ। ਆਹ ਬਾਜੂ ਆ ਗਈਆਂ ਜੀ ਇਹਦੀਆਂ।
ਤੇ ਦੂਜਾ ਵੀ ਦਿਖਾ ਦਿੰਦੇ ਬਾਕੀ ਪੀਸ।
ਆ ਇਹਦੀ ਪਲੇਨ ਬਾਟਮ, ਯਾਨੀ ਕਿ ਸਲਵਾਰ।
ਆ ਗਿਆ ਪਿਆਰਾ ਜਿਹਾ ਦੁਪੱਟਾ।
ਇਹ ਆ ਗਏ ਜੀ ਇਹਨਾਂ ਦੇ ਖੁੱਲੇ ਡੁੱਲੇ 2.5 2.5 ਮੀਟਰ ਦੇ ਦੁਪੱਟੇ, ਓਨਲੀ 725।
725।
ਯਾ।
ਬਈ ਦੇਖਿਆ ਉਹ ਤਾਂ ਮਾਰ ਤਾਂ ਮਹਿੰਗੇ ਸੂਟਾਂ ਨੂੰ ਪਾਉਂਦੇ ਨੇ ਵੀ।
ਫਿਰ ਇਹ ਪੁੱਤ ਕਾਟਨ ਦੀਆਂ ਚੁੰਨੀਆਂ ਵਾਲੇ ਆ ਗਏ, ਲੋਕਾਂ ਦੀ ਮੰਗ ਤੇ ਸਾਰਾ ਕੁਝ ਆਉਂਦਾ। ਆਹ ਦੇਖੋ ਜੀ,
ਬਸ ਚੁੰਨੀ ਦਾ ਫਰਕ ਹੀ ਹੁੰਦਾ, ਕਿਸੇ ਪਿਓਰ ਆ ਗਈ ਮਾਰ ਤਾਂ
2.5-2.5 ਮੀਟਰ ਦੀਆਂ ਚੁੰਨੀਆਂ ਜੀ। ਆ ਸਾਈਡ ਤੇ ਇਹਦੇ ਡਿਜ਼ਾਈਨ ਜਿਹਾ ਬਣਿਆ ਹੋਇਆ ਚੁੰਨੀ ਦੇ ਐਵੇਂ ਤੂੰ ਦਿਖਾਈ।
ਜੇ ਕਿਹਾ ਜਾਵੇ ਤਾਂ ਮਾਰ ਤਾਂ ਮਹਿੰਗੇ ਸੂਟਾਂ ਨੂੰ ਪੂਰੀ ਪਾਉਂਦੇ ਆ।
ਆਹ ਦੇਖੀ, ਦਿਖਦਾ ਦੀ ਪੂਰਾ ਡਿਜ਼ਾਈਨ?
ਕੋਈ ਵੀ, ਹਾਂ ਹਾਂ, ਦੇਖ ਰਿਹਾ ਮੰਮੀ ਜੀ।
ਫੁੱਲ ਮਲਮਲ ਦੀਆਂ ਚੁੰਨੀਆਂ ਜੀ, ਐ ਚੁੰਨੀਆਂ ਤੇ ਜਿਵੇਂ ਗੋਟਾ ਜਿਹਾ ਹੁੰਦਾ ਡਿਜ਼ਾਈਨ ਬਣਿਆ।
ਕੋਈ
ਕਾਟਨ ਦੇ ਸੂਟ ਆ ਵੀਰੇ, ਪਿਓਰ ਕਾਟਨ ਦਾ, ਓਨਲੀ 725 ਦਾ।
ਕੋਈ ਕਹਿ ਤਾਂ ਨਹੀਂ ਸਕਦਾ ਕਿ 700 ਹੈਂ, ਕੋਈ ਕਹਿ ਤਾਂ ਨਹੀਂ ਸਕਦਾ ਕਿ 725 ਦਾ ਹੋਊ ਇਹ।
ਕਾਟਨ ਦੀ ਚੁੰਨੀ, ਕਾਟਨ ਦਾ ਸੂਟ ਯਾ। ਆ ਫਿਰ ਇਹ ਬੀਬੀਆਂ ਨੇ ਮੰਗੇ ਸੀ, ਆਪਾਂ ਨੇ ਲਿਆ ਕੇ। ਇਹ ਥੋੜ੍ਹੇ ਜਿਹੇ ਵਧੀਆ ਕਾਟਨ ਦੇ, ਜਿਹੜੇ ਜ਼ਿਆਦਾ ਸਲਕੇ ਜਿਹੇ ਹੁੰਦੇ ਆ ਫਿਰ ਉਹ ਇੰਨੇ ਸੋਹਣੇ ਨਹੀਂ ਲੱਗਦੇ। ਵੀ ਜਿੱਥੇ ਬੰਦਾ 500 ਲਾਉਂਦਾ ਉੱਥੇ 200 ਵੱਧ ਲਾ ਦੇ, ਚੀਜ਼ ਤਾਂ ਸੋਹਣੀ ਹੋਵੇ ਹਨਾ।
ਆਪਾਂ ਰੱਖਦੀ ਪ੍ਰੀਮੀਅਮ ਕਾਟਨ, ਕਲਰ ਵੀ ਸੋਹਣੇ ਲੱਗਣਗੇ।
ਆਪਾਂ ਬੰਦੇ ਮਾੜੇ ਆ।
ਸਾਡੇ ਪ੍ਰੀਮੀਅਮ ਕਸਟਮਰਾਂ ਲਈ, ਸੋਰੀ, ਸਾਡੇ ਪ੍ਰੀਮੀਅਮ ਕਸਟਮਰਾਂ ਲਈ ਪ੍ਰੀਮੀਅਮ ਉਹ ਲੈ ਕੇ ਆਉਣੇ ਆ ਕੱਪੜੇ। ਆਹ ਦੇਖ, ਇਹ ਪਰਪਲ,
ਆਹ ਕਿਹੜਾ ਕਲਰ ਆ ਦੀ ਭੂਏ? ਉਹਨਾਂ ਨੂੰ ਕਲਰ ਵੀ ਲਿਖਣਾ ਚਾਹੀਦਾ ਹਨਾ, ਆਪਣੇ ਵਰਗਿਆਂ ਨੂੰ ਜਿਹੜਾ ਨਹੀਂ ਪਤਾ ਲੱਗਦਾ ਹਨਾ। ਇਹ ਸੋਫੀਆ ਦੇ ਸੂਟ ਆ ਜੀ, ਸੋਫੀਆ ਕੰਪਨੀ ਦੇ।
ਪਰ ਪਰਪਲ ਆਪਾਂ ਕਹਿ ਨਹੀਂ ਸਕਦੇ ਨਾ, ਕਿਉਂਕਿ ਪਰਪਲ ਦੇ ਨਾਲ ਹੋਰ ਵੀ ਮਾੜੀ ਮਾੜੀ ਸ਼ੇਡਿੰਗ ਹੋਰ ਵੀ ਦੇ ਜਾਂਦਾ ਹੈ ਨਾ।
2.5-2.5 ਮੀਟਰ ਕੱਟ ਮੇਰੇ ਕੋਲ ਲਿਖਿਆ ਹੋਇਆ ਇਹ ਸਾਰਾ ਕੁਝ ਇਹਦਾ 2.5-2.5 ਮੀਟਰ ਦਾ। ਬਹੁਤ ਸੋਹਣਾ ਕਲਰ ਹੈ ਜੀ ਇਹ ਕਲਰ, ਤੁਸੀਂ ਆਪ ਹੀ ਹਿਸਾਬ ਲਾ ਲਿਆ ਕਰੋ ਇਹਨੂੰ ਕੀ ਕਹੋਗੇ, ਵਾਈਨ ਕਹੋਗੇ, ਕੀ ਕਹੋਗੇ।
ਇਹ 'ਚ ਹਲਕੀ ਹਲਕੀ ਸੈਂ ਉਹ ਦਿੰਦਾ ਨਾ, ਹੋਰ ਸ਼ੇਡ ਦੀ ਕਲਰ ਜੀ ਨਾ, ਡਿਫਰੈਂਟ ਜਿਹਾ ਸ਼ੇਡ ਦਿੰਦਾ ਨਾ ਇਹ।
ਦੀਨਾ ਨਹੀਂ, ਡਿਫਰੈਂਟ ਕਲਰ ਹੈ ਸਾਰੇ ਹਨਾ। ਤਾਂ ਤਾਂ ਮੈਨੂੰ ਨਾਂ ਨਹੀਂ ਪਤਾ, ਮੈਂ ਤਾਂ ਚਾਰ ਕੁ ਰੰਗ ਜਾਣਦੀ ਹਾਂ, ਖੱਟੇ, ਲਾਲ, ਹਰੇ, ਪੀਲੇ, ਇਹਨਾਂ ਨੂੰ ਕਿੱਥੇ ਜਾਣੂੰਗੀ। ਓਨਲੀ 725 ਦੇ 2.5 ਮੀਟਰ ਦੇ ਖੁੱਲੇ ਦੁਪੱਟੇ ਤੇ ਦੁਪੱਟਿਆਂ ਦੇ ਸਾਰਿਆਂ ਦੀਆਂ ਕੰਨੀਆਂ ਤੇ ਐਵੇਂ ਬਣਿਆ ਹੋਇਆ ਜੀ ਆਹ ਗੋਲਡਨ ਜਿਹਾ, ਗੋਲਡਨ ਵਰਕ ਜਾਂ ਕਿਵੇਂ ਸਮਝ ਲਓ।
ਗੋਲਡਨ ਵਰਕ ਆ।
ਆਹ ਦੇਖੋ ਜੀ, ਬਿਲਕੁਲ ਨਿਊ ਡਿਜ਼ਾਈਨ
ਹਾਂ, ਮਸਟਰਡ ਕਿ ਹੋਰ ਆ।
ਮਾਸਟਰਡ।
ਇਹ ਵੀ ਕਲਰ ਉਹ ਹੋਣਾ ਪ੍ਰੀਮੀਅਮ ਕਲਰ ਫੀਲ ਹੁੰਦਾ ਨਾ ਮਸਟਰਡ ਵੀ।
ਚਲੋ ਵਧੀਆ ਨਿਊ ਜੀ ਲੁੱਕ ਵਾਲੀ ਹੈ।
ਚਮਕ ਜੀ ਹੈ ਕਲਰ 'ਚ ਨਾ। ਆਪਣੇ ਕਹਿੰਦੇ ਪਾਲਿਸ਼ ਕੀਤੀ ਹੁੰਦੀ ਹੈ ਸੂਟਾਂ ਨੂੰ, ਐਵੇਂ ਆ। ਕਈ ਵਾਰ ਨਵੀਂ ਗੱਡੀ ਹੁੰਦੀ ਆ।
ਆਹ ਦੇਖੋ ਜੀ ਮਾਸਟਰਡ ਕਲਰ, ਦੀਪੋ ਤੇ ਨੀਚੇ ਤੋਂ ਫੜ ਕੇ ਸਿੱਧਾ ਕਰ ਦਿਆ ਕਰ।
ਇਹ ਕਿੰਨਾ ਕੁ ਉੱਠਦਾ, ਇਹ ਕਲਰ ਕਿੰਨਾ ਉੱਠਦਾ ਨਾ ਕਲਰ ਤੇ।
ਆਹ ਬਾਟਮ ਹੈ ਜੀ।
ਇਹਦੀ ਗ੍ਰੇਸ ਬਹੁਤ ਬਹੁਤ ਪੈਂਦੀ ਹੈ ਨਾ ਆਹ ਚੁੰਨੀ ਨਾਲ।
ਇਹ ਚੁੰਨੀਆਂ ਫਿਰ ਪੁੱਤ ਕਾਟਨ ਦੀਆਂ ਲੋਕਾਂ ਨੇ ਮੰਗੀਆਂ ਸੀ ਵੀ ਤੁਸੀਂ ਕਾਟਨ ਦੀਆਂ ਚੁੰਨੀਆਂ ਨਾਲ ਨਹੀਂ ਲੈ ਕੇ ਆਉਂਦੇ।
ਨਹੀਂ ਨਹੀਂ, ਆਹ ਗੋਲਡਨ ਵਰਕ ਕਿੰਨਾ ਘੈਂਟ ਲੱਗਦਾ ਤੇ।
ਹਾਂ, ਆਹ ਦੇਖੋ ਜੀ, ਆਹ ਗੋਲਡਨ ਦਾ ਸਾਈਡ ਤੇ ਗੋਟਾ ਜਿਹਾ, ਇਹਨਾਂ ਦੇ 2.5-2.5 ਮੀਟਰ ਦੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ।
ਦੇਖੋ ਕਿੰਨਾ ਪਿਆਰਾ ਕਲਰ ਆ।
ਆਨਲੀ 725।
ਆਹ ਮੂੰਗੀ ਟਾਈਪ ਜਾ ਗਿਆ ਨਾ, ਮਹਿੰਦੀ
ਮਹਿੰਦੀ, ਯੈਸ।
ਮੂੰਗੀ ਡਾਰਕ ਹੁੰਦਾ ਨਾ।
ਦੀਪੂ ਨੂੰ ਫੜ ਲਿਆ ਕਰਨਾ ਇੱਥੋਂ। ਆ ਗਿਆ ਜੀ ਮਹਿੰਦੀ ਕਲਰ, ਫੁੱਲ ਕਾਟਨ ਦਾ ਸੂਟ ਹੈ ਤੇ ਕਾਟਨ ਦੀ ਚੁੰਨੀ ਹੈ। 725 ਦਾ, 2.5-2.5 ਮੀਟਰ, ਥੋੜ੍ਹੇ ਜਿਹੇ ਵਧੀਆ ਚ ਆ ਜਾਂਦੇ ਵੀਰੇ।
ਇਹ ਪ੍ਰੀਮੀਅਮ ਕਾਟਨ ਆ ਗਈ ਜੀ, ਠੰਡੀ ਕਾਟਨ ਨਹੀਂ ਆਪਾਂ ਕਹਿੰਦੇ ਕੱਪੜਾ ਪਾ ਕੇ ਗਰਮਾ, ਇਹ ਗਰਮੈਸ਼ ਨਹੀਂ ਫੜਦਾ ਕੱਪੜਾ ਜੀ ਗਰਮੀ 'ਚ ਵੀ।
ਇਹ ਸੋਫੀਆ ਦੇ ਆ ਗਏ, ਇਹ ਸੋਫੀਆ ਕੰਪਨੀ ਦੀ, ਸੋਫੀਆ ਬ੍ਰਾਂਡ ਦੇ ਆ ਇਹ।
ਜਿਵੇਂ
ਕਸਟਮਰ ਆਖਣਗੇ ਬਾਸੀਆਂ ਲਈ ਜਾਂਦੇ ਆ, ਕੀ ਕਰੀਏ ਜੀ, ਥਕੇਵਾਂ ਸਾਨੂੰ ਵੀ ਆਉਂਦਾ।
ਜਿਵੇਂ ਬਾਕੀ ਕਾਟਨ ਦਾ ਮੈਂ ਧੋਂਦੇ ਤਾਂ ਆਕੜ ਜਾਂਦੀ, ਸੋਫਟ ਹੁੰਦੀ ਜਾਂਦੀ ਹੈ।
ਆ ਲਓ ਜੀ, ਸੋਫੀਆ ਕਾਟਨ ਦੇ ਖੁੱਲੇ ਡੁੱਲੇ ਦੁਪੱਟਿਆਂ ਵਾਲੇ ਸੂਟ। ਆ ਜੀ ਕਿਰਪਾਲੀ ਬ੍ਰਾਂਡ ਦੇ ਫੁੱਲ ਪਿਓਰ ਦੀਆਂ ਚੁੰਨੀਆਂ ਨਾਲ। ਇੱਕ ਚੁੰਨੀ ਤੁਹਾਨੂੰ ਅਸੀਂ ਖੋਲ ਕੇ ਦਿਖਾਵਾਂਗੇ। ਇਹ ਵੀ ਕਾਟਨ ਦੇ ਸੂਟ ਆ ਜੀ।
ਇਹ ਪ੍ਰੀਮੀਅਮ ਆ ਗਈ,
ਇਹ ਆ ਥੋੜ੍ਹੇ ਜਿਹੇ ਵਰਕ ਵਾਲੇ ਸੂਟ ਜੀ, ਪਰ ਵਰਕ ਬਾਹਲਾ ਭਾਰਾ ਨਹੀਂ ਹੈਗਾ, ਠੀਕ ਜਿਹਾ।
ਹੈਵੀ।
ਅੱਧੀ ਕੁ ਮੋਹਰ ਲੱਗੀ ਦਿਖਾ ਦੇ ਕਿਰਪਾਲੀ ਦੀ।
ਆਹ ਦੇਖ ਲਓ ਬਕਾਇਦਾ ਕਿਰਪਾਲੀ ਦੀ।
ਆਹ ਪਈ ਕਿਰਪਾਲੀ ਦੀ ਪੱਕੀ ਮੋਹਰ ਹੈ, ਕਿਰਪਾਲੀ ਬ੍ਰਾਂਡ ਦੇ ਆ ਜੀ।
ਇਹਨਾਂ ਪਿਛਲੀ ਵਾਰ ਆਪਾਂ ਲੈ ਕੇ ਆਏ ਸੀ ਪਿਛਲੀ ਗਰਮੀ, ਉਦੋਂ ਕਸਟਮਰ ਨੂੰ ਜਿੰਨਾ ਕਹਿੰਦੇ ਉਨਾ ਪਸੰਦ ਆਇਆ ਸੀ ਕਿਰਪਾਲੀ ਬ੍ਰਾਂਡ।
ਆਹ ਦੇਖੋ ਜੀ, ਫੁੱਲ ਪਿਓਰ ਦੀਆਂ 2.5-2.5 ਮੀਟਰ ਦੀਆਂ ਇਹਨਾਂ ਨਾਲ ਚੁੰਨੀਆਂ ਦੇਖ ਲਓ।
ਇਹਨੂੰ ਆਪਾਂ ਨਾਰਮਲ ਵੀ ਪਾ ਸਕਦੇ ਹਾਂ ਅਤੇ ਪਾਰਟੀ ਟਾਈਪ ਵੀ ਪਾ ਸਕਦੇ ਹਾਂ, ਦੋਨੇ ਟਾਈਪ ਪਾ ਸਕਦੇ ਹਾਂ।
ਆਹ ਦਿਖਾਈ ਦੀਪੂ, ਐਂ ਜੇ ਚੁੰਨੀ ਤੇ ਵਰਕ ਹੈ
ਦੁਪੱਟਾ ਵੀ ਪੂਰਾ ਹੈਵੀ ਇਹਨਾਂ ਦਾ ਨਾ ਮੰਮੀ, ਹੈਵੀ ਕਢਾਈ ਹੈ।
ਇਹਦੇ ਵਿੱਚ। ਹਾਂ, ਇਹਦੇ ਵਿੱਚ ਇੱਕ ਹੈਗਾ ਜੀ ਪੀਚ ਕਲਰ, ਇੱਕ ਹੈਗਾ ਫਰੋਜੀ ਜੀ।
ਰੇਟ ਦੱਸਦੇ ਮੰਮੀ, ਰੇਟ ਕਿੰਨਾ ਨੇ?
ਹੈਂ, ਰੇਟ ਮੈਂ ਦੱਸਣਾ ਭੁੱਲ ਗਈ ਨਾ।
ਹਾਂਜੀ।
ਇਹਦਾ ਰੇਟ ਹੈ ਜੀ 1250, 1250 ਰੁਪਏ। ਸੋ ਕਿਸੇ ਭੈਣ ਭਰਾ ਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਸਾਡਾ ਬਿਜ਼ਨਸ ਹੈ ਤੇ ਤੁਸੀਂ ਕੱਪੜੇ ਖਰੀਦਣੇ ਹੁੰਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ।